ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆ, ਸੱਤੇ ਬਾਈ ਟੌਪ ਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਚੱਲਦਾ ਬਾਈ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੁੰਨੇ ਕੇ। ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਇੱਕ ਨੌ ਪੰਜ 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 ਤਿੰਨ ਪੰਜ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਰੇਟ ਬਾਈ ਅੱਜ ਵੀ ਜਾਇਜ਼ ਹੋਣਗੇ ਫਿਰ?
ਰੇਟ ਬਿਲਕੁਲ ਜਾਇਜ਼ ਹੀ ਹੁੰਦੇ ਆ ਬਾਈ ਆਪਣੇ।
ਰੇਟ ਹਾਂ ਅੱਗੇ ਵੀ ਜਾਇਜ਼ ਹੁੰਦੇ ਆ ਬਾਈ ਦੇ, ਬਾਕੀ ਮਾਲ ਵੀ ਸਾਰਾ ਉਹਦੀ ਸੇਲ ਹੋ ਜਾਂਦਾ ਕਿ ਨਹੀਂ?
ਆ ਸਾਰਾ ਓਕੇ ਦੀ ਰਿਪੋਰਟ ਆ ਮਾਲ ਬਾਈ ਆਹ ਤੁਹਾਡੇ ਸਾਹਮਣੇ ਆ, ਕੁਆਲਿਟੀ ਪੂਰੀ ਇੱਕ ਨੰਬਰ ਵੱਛੀਆਂ ਦੀ।
ਮੈਂ ਕਹਿਣਾ ਬਾਈ ਕਿਆ ਬਾਤ ਆ।
ਹਾਂਜੀ, ਖੀਰੀਆਂ ਵੱਛੀਆਂ ਇਹ।
ਤੇ ਉਧਰੋਂ ਸਟਾਰਟ ਕਰੀਏ ਪਹਿਲੇ ਨੰਬਰ ਤੋਂ
ਹਾਂਜੀ ਹਾਂਜੀ, ਇਧਰੋਂ ਕਰ ਲੈਂਦੇ ਬਾਈ। ਆ ਝੋਲੀ ਦਿਖਾ ਦਿਓ ਪਹਿਲਾਂ ਤਾਂ ਵੱਛੀ ਦੀ।
ਬਾਈ। ਮੈਂ ਕਹਿਣਾ ਕਿਆ ਬਾਤ ਆ, ਗੱਭਣ ਵਰਗੀ ਝੋਲੀ ਤਾਂ ਕਰਮ ਵਾਲੀ ਹੁਣ ਲਈ ਫਿਰਦੀ ਆ ਨਾ।
ਖੀਰੀ ਵੱਛੀ ਆ ਬਾਈ, ਦਸ ਮਹੀਨੇ ਉਮਰ ਆ ਬਸ।
ਠੀਕ ਆ, ਦਸ ਮਹੀਨਿਆਂ ਦੀ ਉਮਰ ਆ ਬਾਈ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਹਾਂਜੀ,
ਬਾਕੀ ਗੋਲ ਮਟੋਲ ਪਈ ਆ ਹਨਾ, ਫੇਸ ਚੈੱਕ ਕਰੋ ਬਾਈ, ਕਿਆ ਬਾਤ, ਬਰੀਡ ਬੋਲਦੀ ਆ, ਮਸਤੀ ਫੁੱਲ ਕਰਦੀ ਆ ਹਨਾ।
ਮੂੰਹੋਂ ਬੋਲਦੀ ਆ ਵੱਛੀ, ਦੇਖ ਲਓ। ਹਾਂਜੀ ਹਾਂਜੀ
ਹੂੰ ਰੋਕ ਲੈ ਬਾਈ, ਫੇਸ ਚੈੱਕ ਕਰੋ, ਗੋਲ ਮਟੋਲ ਪਈ ਆ, ਕੱਲਾ ਕੱਲਾ ਅੰਗ ਨਾ ਬੋਲਦਾਗਾ ਬੱਚੇ ਦਾ, ਬਾਕੀ ਅਗਲੇ ਦਾ ਅੰਦਾਜ਼ਾ ਲਾਉਣ ਦਾ ਹਨਾ ਬਾਈ।
ਹਾਂਜੀ ਹਾਂਜੀ, ਬਾਕੀ ਜਿਹੜਾ ਸਟ੍ਰੇਟਨੈਸ ਬਹੁਤ ਆ ਵੱਛੀ ਦੇ ਵਿੱਚ।
ਹੂੰ ਗੋਲ ਗੋਲ ਪਈ ਆ ਬੱਸੀ ਬਾਈ, ਕਿਸੇ ਪੱਖ ਤੋਂ ਲਿੱਸੀ ਲਾਮੀ ਨਹੀਂ ਹੈਗੀ। ਬਾਕੀ ਬੋਦੀ ਚੈੱਕ ਕਰੋ, ਖੜਨੀ ਖੁੜਨੀ ਨਾ ਬੱਸੀ ਦੀ ਫੁੱਲ ਚੰਗੀ ਆ। ਮੰਨ ਲਓ ਵੀ ਦੋ ਦੋ ਤਿੰਨ ਮਹੀਨੇ ਸਾਂਭ ਕੇ ਟੀਕੇ ਦੇ ਕਾਬਲ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ, ਆਰਾਮ ਨਾਲ ਬਈ ਟੀਕਾ ਲੈਂਦੀ।
ਤੇ ਬਾਈ ਕੀ ਮੁੱਲ ਰਹੂ ਇਹਦਾ ਫਿਰ ਕੁਲਵਿੰਦਰ?
ਇਹ ਮੁੱਲ ਆਪਾਂ ਆਉਣਾ ਬਈ, ਇਹ ਹੈਗਾ ਪੰਦਰਾਂ ਪੰਦਰਾਂ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਹੀ ਰੱਖਿਆ ਆਪਾਂ ਪਰ ਵੱਛੀ ਦਾ।
ਠੀਕ ਆ,
ਜੇ ਕੋਈ ਇਕੱਠੀਆਂ ਲੈਂਦਾ, ਜੋੜਾ ਲੈਂਦਾ, ਤਾਂ ਉਹਦੇ ਚੋਂ ਆਪਾਂ ਮਾਨਤਾਨ ਵੱਧ ਕਰ ਦਿਆਂਗੇ।
ਠੀਕ ਆ, ਹੂੰ ਠੀਕ ਆ ਬਾਈ।
ਹਾਂਜੀ,
ਅੱਗੇ ਦੋ ਨੰਬਰ ਬੱਚਾ ਬਾਈ,
ਇਹ ਵੀ ਦਸ ਮਹੀਨੇ ਵੱਛੀ ਆ ਬਈ, ਫੇਸ ਕੁਆਲਿਟੀ
ਦਸ ਬਾਈ, ਕਿਆ ਬਾਤ ਆ। ਮੇਨ ਗੱਲ ਹੁੰਦੀ ਆ ਬਿਊਟੀ ਚੈੱਕ ਕਰੋ ਬਾਈ ਬੱਚੇ ਦੀ ਹਨਾ, ਕਿਆ ਬਾਤ ਆ ਬਾਈ, ਫੇਸ ਚੈੱਕ ਕਰੋ।
ਬਿਲਕੁਲ
ਮੈਂ ਕਹਿਣਾ ਨਿੱਕਾ ਨਿੱਕਾ ਕੰਨ ਲੱਗਿਆ ਵਾ, ਜਮਾ ਗੋਲ ਗੋਲ ਹਨਾ।
ਬਿਲਕੁਲ ਜਮਾ ਗੋਲ ਕਰਨਾ। ਬਾਕੀ ਝੋਲੀ ਬਹੁਤ ਚੰਗੀ ਵੱਛੀ ਦੀ।
ਹੂੰ ਬਾਕੀ ਖੜਨੀ ਖੁੜਨੀ ਚੈੱਕ ਕਰੋ ਬੱਚੇ ਦੀ, ਸਟ੍ਰੇਟਨਰ ਨਾ ਐ ਕਰੋ ਮੰਨੋ ਵੀ ਫੁੱਲ ਆ, ਇਹ ਨਹੀਂ ਹੈਗਾ ਵੀ ਲਿੱਸੀਆਂ ਜੀਆਂ ਕਿ ਨਹੀਂ ਬਾਈ।
ਹਾਂਜੀ ਹਾਂਜੀ,
ਰੁਕੋ ਮਾੜੀ ਜਿਹੀ ਬਾਈ, ਆਪਾਂ ਥਣ ਚੈੱਕ ਕਰਾ ਦਈਏ। ਲੈ ਬਾਈ ਥਣ ਚੈੱਕ ਕਰੋ, ਪੂਰੀ ਵਿੱਥੀ ਥਣ ਲੱਗਿਆ ਹੋਇਆ, ਬਹੁਤ ਸੋਹਣਾ ਥਣ ਲੱਗਿਆ ਵਾ। ਬਾਕੀ ਵਜਨ ਵਾਲੀਆਂ ਬਾਈ, ਇਹ ਨਹੀਂ ਹੈਗਾ ਵੀ ਲਿੱਸੀਆਂ ਜੀਆਂ।
ਆ ਵਜਨ ਵਜੂਦ ਫੁੱਲ ਆ, ਰਾਜੀਆਂ ਵੱਛੀਆਂ, ਪੂਰੀਆਂ ਰਾਜੀ ਵੱਛੀਆਂ ਹੈਗੀਆਂ।
ਹੂੰ ਫੁੱਲ ਰਾਜੀ ਬੱਸੀਆਂ ਨੇ ਬਾਈ। ਅੱਗੇ ਬਾਈ ਤਿੰਨ ਨੰਬਰ ਬੱਚਾ, ਇਹਦੀ ਕਿੰਨੀ ਕੁ ਉਮਰ ਆ ਬਾਈ ਬੱਚੇ ਦੀ?
ਹਾਂਜੀ, ਇਹ ਵੀ ਦਸ ਮਹੀਨੇ ਦੀ ਵੱਛੀ ਆ ਬਈ।
ਤੇ ਬਾਈ ਬਰੀਡ ਚੈੱਕ ਕਰੋ ਬੱਚੇ ਦੀ, ਕਿਆ ਬਾਤ ਆ। ਫੇਸ ਚੈੱਕ ਕਰ ਲਓ, ਕੰਨ ਚੈੱਕ ਕਰ ਲਓ।
ਬਾਕੀ ਰਾਜੀ ਰੂਜੀ ਚੌੜੀ ਚੌੜੀ ਪਿੱਛੋਂ ਵੇ, ਚੌੜੀ ਬਹੁਤ।
ਰਾਜੀ ਰੂਜੀ ਤਾਂ ਬਾਈ ਲੰਮੀ ਲੰਮੀ ਬਹੁਤ ਆ ਹਜੇ, ਜਿਵੇਂ ਬੱਚੇ ਹੀ ਆ ਹਨਾ, ਉਸ ਹਿਸਾਬ ਨਾਲ ਲੰਮੀ ਫੁੱਲ ਆ ਯਾਰ।
ਹਾਂ ਹਾਂ, ਬਾਕੀ ਵੱਧ ਤੋਂ ਵੱਧ ਡੇਢ ਮਹੀਨੇ ਤੱਕ ਟੀਕਾ ਲੈਂਦੀ ਆ ਵੱਛੀ ਬਈ। ਕੱਦ ਬਹੁਤ ਆ ਵੱਛੀ ਦਾ, ਕੱਦ ਵਜਣ ਫੁੱਲ ਆ।
ਹੂੰ, ਲੈਂਦੀ ਆ, ਕੱਦ ਬਹੁਤ ਆ ਬਾਈ, ਬਰੀਡ ਫੁੱਲ ਆ।
ਹਾਂਜੀ
ਬਾਕੀ ਚੈੱਕ ਕਰ ਲਓ, ਆਪਾਂ ਥਣ ਵੀ ਚੈੱਕ ਕਰਾਉਣਾ ਚਾਹ ਰਹੀ ਆ ਬਾਈ ਥਣ ਇਹਦੇ।
ਹਾਂਜੀ ਹਾਂ, ਝੋਲੀ ਬਹੁਤ ਚੰਗੀ ਆ ਵੱਛੀ ਦੀ।
ਠੀਕ ਆ, ਲੈ ਬਾਈ ਝੋਲੀ ਚੈੱਕ ਕਰੋ, ਜਮਾ ਓਕੇ ਦੀ ਰਿਪੋਰਟ ਆ ਹਨਾ।
ਹਾਂਜੀ,
ਤੇ ਮੁੱਲ ਬਾਈ ਇਹਦਾ ਵੀ ਪੰਦਰਾਂ ਹਜ਼ਾਰ ਹੀ।
ਇਹ ਬਈ ਆਉਂ ਜੇ ਕੋਈ ਤਿੰਨ ਲੈਂਦਾ ਇਕੱਠੀਆਂ ਤਾਂ ਤਿੰਨ ਸੌ ਕਿਲੋਮੀਟਰ ਦੀ ਡਿਲੀਵਰੀ ਫ੍ਰੀ ਹੋਊਗੀ ਆਪਣੀ ਤਿੰਨ ਵੱਛੀਆਂ ਤੇ।
ਹੂੰ, ਠੀਕ ਆ ਠੀਕ ਆ।
ਤੇ ਹਾਂ, ਬਾਕੀ ਮਾਣ ਤਾਨ ਕਰਦਾ, ਕੋਈ ਗੱਲ ਨਹੀਂ। ਤੇ ਜੇ ਕੋਈ ਦੋ ਵੱਛੀਆਂ ਲੈਂਦਾ, ਜੋੜਾ ਲੈਂਦਾ, ਤਾਂ ਸੌ ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆ।
ਬਾਈ ਕਹਿੰਦਾ ਵੀ ਹੂੰ ਠੀਕ ਆ, ਬਾਈ ਕਹਿੰਦਾ ਜੇ ਕੋਈ ਇਕੱਠੀਆਂ ਤਿੰਨ ਹੀ ਲੈਂਦਾ ਤਾਂ ਤਿੰਨ ਸੌ ਕਿਲੋਮੀਟਰ, ਜੇ ਕੋਈ ਜੋੜਾ ਲੈਂਦਾ ਤਾਂ ਸੌ ਕਿਲੋਮੀਟਰ ਤੱਕ।
ਹਾਂ ਹਾਂਜੀ,
ਠੀਕ ਆ ਬਾਈ। ਅੱਗੇ ਬਾਈ ਚਾਰ ਨੰਬਰ ਬੱਚਾ।
ਇਹ ਵੀ ਬਈ ਹੈਗੀ ਤੇਰਾਂ ਚੌਦਾਂ ਮਹੀਨੇ ਉਮਰ ਆ ਇਹਦੀ ਵੱਛੀ, ਤੇਰਾਂ ਕੁ ਮਹੀਨੇ ਦੀ।
ਪਹਿਲਾਂ ਤਾਂ ਬਾਈ ਕੱਦ ਚੈੱਕ ਕਰੋ ਬੱਚੇ ਦਾ।
ਹਾਂ, ਤਿਆਰ ਹੀ ਆ ਬਸ ਸੀਮਨ ਲੈਣ ਤੇ ਵੱਛੀ।
ਹੂੰ, ਜਮਾ ਤਿਆਰ ਆ ਬਾਈ ਸੀਮਨ ਲੈਣ ਦੇ। ਤੇ ਬਾਕੀ ਲੰਮੀ ਸਟ੍ਰੇਟਨਰ ਜਾਂ ਪਿੱਛੇ ਤੋਂ ਆਪਾਂ ਮੰਨ ਲਓ ਵੀ ਚੌੜੀ ਚੂੜੀ ਜਮਾ ਫੁੱਲ ਆ, ਲੱਤਾਂ ਤੋਂ ਅੰਦਾਜ਼ਾ ਲਾ ਲਓ ਲੰਮੀ ਲੰਮੀ ਬੱਸੀ ਨੇ ਕਿੰਨਾ ਜਾਣਾ ਹਜੇ ਕਿ ਨਹੀਂ ਬਾਈ।
ਹਾਂ, ਬਾਕੀ ਥਣ ਝੋਲੀ ਬਹੁਤ ਚੰਗੀ ਆ ਵੱਛੀ ਦੀ।
ਹੂੰ, ਬਾਕੀ ਆਪਾਂ ਫੇਸ ਚੈੱਕ ਕਰਾਈ ਮੜਾ ਬਾਈ, ਐ ਨੂੰ ਕਰੀ ਫੇਸ ਦਾ।
ਹਾਂਜੀ ਹਾਂਜੀ ਬਈ, ਫੇਸ ਬਹੁਤ ਪਿਆਰਾ ਲਾ।
ਲੈ ਬਾਈ ਫੇਸ ਚੈੱਕ ਕਰ ਲਓ ਬੱਚੇ ਦਾ, ਨਗੀਨਾ ਹੀ ਆ ਇੱਕ ਤਰ੍ਹਾਂ ਦਾ ਹਨਾ।
ਹਾਂਜੀ ਹਾਂ, ਸੰਭੀ ਪਲੀ ਵੀ ਆ, ਰਾਜੀ ਰੂਜੀ ਫੁੱਲ ਆ ਵੱਛੀ।
ਹੂੰ ਹੂੰ, ਇਹ ਨਹੀਂ ਹੈਗਾ ਬਾਈ ਸੈਨ ਵਾਲੀ ਆ ਬੱਸੀ ਵੀ ਲਿੱਸੀ ਜਿਹਾ ਜਾਂ ਰੰਗ ਹੈ ਨਹੀਂ ਹਨਾ।
ਹਾਂਜੀ, ਬਾਕੀ ਥੱਲੇ ਝੋਲੀ ਵਿਖਾ ਦਿਓ, ਪੂਰੀ ਗੱਭਣ ਵਾਲੀ ਆ, ਕਿੰਨਾ ਮੋਟਾ ਥਣ ਲੱਗਾ।
ਕਿਆ ਬਾਤ ਆ ਬਾਈ, ਝੋਲੀ ਚੈੱਕ ਕਰ ਲਓ, ਬੜਾ ਮੋਟਾ ਥਣ ਲੱਗਿਆ, ਗੱਬਣਾ ਦੇ ਵੀ ਨਹੀਂ ਮੈਂ ਕਹਿਣਾ ਹੈ ਥਣ ਹੋਣਾ ਜਿਹਾ ਜਿਹਾ ਇਹਦੇ ਲੱਗਿਆ ਵਾ।
ਹਾਂਜੀ ਹਾਂ,
ਬਾਕੀ ਰੇਟ ਵੀ ਬਾਈ ਦੇ ਜਾਇਜ਼ ਹੁੰਦਾ, ਅੱਗੇ ਵੀ ਜਾਇਜ਼ ਹੁੰਦਾ ਕਿ ਨਹੀਂ ਬਾਈ?
ਰੇਟ ਬਈ ਮੰਗਣ ਨੂੰ ਹੁਣ ਆਹ ਵੱਛੀ ਆ, ਇਹਦਾ ਵੀਹ ਹਜ਼ਾਰ ਰੁਪਇਆ ਮੁੱਲ ਕਰ ਦਿੰਦੇ। ਹੁਣ ਇਹੋ ਜਿਹੀਆਂ ਵੱਛੀਆਂ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਰੁਪਇਆ ਆਰਾਮ ਨਾਲ ਹੀ ਆ ਮਾਰਕੀਟ ਦੇ ਹਿਸਾਬ ਨਾਲ ਅੱਜ ਦਾ ਰੇਟ ਜਿਹੜਾ।
ਹੂੰ ਹੂੰ ਹੂੰ
ਤੇ ਪਰ ਆਪਾਂ ਉਨਾ ਕੀ ਰੱਖਣਾ ਜਿੰਨੇ ਕੁ ਆਪਾਂ ਲੈਣੇ ਆ।
ਅੱਗੇ ਬਾਈ ਪੰਜ ਨੰਬਰ ਬੱਚਾ।
ਇਹ ਹੈਗੀ ਆ ਬਈ ਸੱਤ ਮਹੀਨੇ ਵੱਛੀ ਆ, ਤੇ ਵੱਛੀ ਝੋਲੀ ਦੇ ਚੌਂਕ ਚੌਂਕ ਦਿਖਾ ਦੀ ਮਾੜੀ।
ਬਾਈ ਮੈਂ ਕਹਿਣਾ ਮੂੰਹੋਂ ਬੋਲਣ ਦੀ ਆਪਾਂ ਨੂੰ ਤਾਂ ਲੋੜ ਹੀ ਨਹੀਂ। ਬਾਕੀ ਨਾ ਥਣ ਬਹੁਤ ਚੰਗਾ ਦਿਸੀ ਜਾਂਦਾਗਾ, ਥਣ ਆਪਾਂ ਚੈੱਕ ਕਰੀ ਬਾਈ, ਬਹੁਤ ਚੰਗਾ ਥਣ ਲੈ, ਗੁਲਾਬੀ ਗੁਲਾਬੀ ਥਣ ਲੱਗਿਆ ਵਾ।
ਗੁਲਾਬੀ ਥਣ ਆ ਬਈ, ਗੱਭਣ ਵਾਲੀ ਝੋਲੀ।
ਬਾਕੀ ਨਾ ਬੱਸੀ ਤੇਜ਼ੀ ਫੁਰਤੀ ਦੇਖੋ ਕਿੰਨੀ ਆ ਹਨਾ।
ਵਾਹ, ਇਹ ਖੁੱਲੀਆਂ ਇੰਨੀਆਂ ਆ ਬਾਈ, ਇਹ ਭਾਲਦੀਆਂ ਖੁੱਲਾ ਤਾਂ ਮਸਤੀ ਇੰਨੀ ਕਰਦੀਆਂ
ਠੀਕ ਆ। ਹੂੰ, ਬਾਕੀ ਰੋਕੀ ਖੜਾ ਦੇ ਬਾਈ ਮੜੀ ਜੀ, ਦੇਖੀ ਦੇਖੋ ਲੈ ਬਾਈ ਚੈੱਕ ਕਰ ਲਓ, ਐ ਮੰਨ ਲਓ ਵੀ ਸਮੇਂ ਭਲੇ ਦੀ ਨਿਸ਼ਾਨੀ ਆ ਕਿ ਨਹੀਂ ਬਾਈ।
ਆ। ਜੇ ਹੁਣ ਬਈ ਇਹ ਖਾਧਾ ਪੀਤਾ ਹੋਊਗਾ ਫੇਰ ਹੀ ਜਾਨਵਰ ਟੱਪੂ ਤੇ ਨੱਠੂ ਹਨਾ, ਤੇ ਨਹੀਂ ਤਾਂ ਲਾਂਘ ਹੀ ਪੱਟੀ ਜਾਂਦੀ ਜਾਨਵਰ ਤੋਂ।
ਹੂੰ, ਜੇ ਖਰਾਕ ਨਾ ਪਈ ਹੋਊਗੀ ਫਿਰ ਬਾਈ ਮੇਨ ਗੱਲ ਤਾਂ ਨਾ ਝੋਲੀ ਆ ਜਿਹੜੀ ਯਾਰ, ਉਹ ਬਹੁਤ ਕਮਾਲ ਦੀ ਆ
ਹਾਂ, ਝੋਲੀ ਦਾ ਗੱਭਣ ਵਾਲੀ ਐ ਮੰਨ ਵੀ ਜਿਵੇਂ ਪੰਜ ਮਹੀਨੇ ਦੀ ਗੱਭਣ ਵੱਛੀ ਦੀ ਝੋਲੀ ਹੁੰਦੀ ਆ, ਆਹ ਚੀਜ਼ ਆ।
ਝੋਲੀ ਹੁੰਦੀ ਆ। ਬਾਕੀ ਬਾਈ ਫੇਸ ਅਸੀਂ ਦਾ ਚੈੱਕ ਕਰੋ, ਰੰਗ ਰੂਪ ਚੈੱਕ ਕਰੋ, ਪ੍ਰਿੰਟ ਚੈੱਕ ਕਰ ਲਓ।
ਹਾਂ,
ਹੁਣ ਵਿੱਚ ਚੀਜ਼ਾਂ 'ਚ ਐ ਵੀ ਪ੍ਰਿੰਟ ਨਹੀਂ ਮਿਲਦਾ ਕਿ ਨਹੀਂ ਬਾਈ।
ਇਹ ਸਾਰਾ ਕੁਝ ਹੀ ਮਿਲੂ ਬਾਈ ਆਪਣੇ ਕੋਲ, ਰੇਟ ਵੀ ਮਿਲੂ, ਬਰੀਡ ਵੀ ਮਿਲੂ, ਸਭ ਕੁਝ ਮਿਲੂ।
ਹੂੰ, ਰੇਟ ਵੀ ਮਿਲੂ ਬਾਈ, ਬਰੀਡ ਵੀ ਮਿਲੂ। ਤੇ ਬੱਸੀ ਦੇ ਚਮਕ ਚੈੱਕ ਕਰੋ ਪਹਿਲਾਂ ਤਾਂ, ਕਿਆ ਬਾਤ ਆ।
ਮੁੱਲ ਬਾਈ ਦਾ ਸਾਰਿਆਂ ਦਾ ਮੰਨ ਕੇ ਚੱਲੋ ਵੀ ਪੰਦਰਾਂ ਪੰਦਰਾਂ ਹਜ਼ਾਰ ਦੇ ਹਿਸਾਬ ਨਹੀਂ ਹੋਊਗਾ ਨਾ ਬਾਈ?
ਹਾਂਜੀ, ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਜੇ ਕੋਈ ਵੱਧ ਲੈਂਦਾ, ਜੋੜਾ ਲੈਂਦਾ, ਤਿੰਨ ਲੈਂਦਾ, ਤਾਂ ਉਹਦੇ ਡਿਲੀਵਰੀ ਵੀ ਆਪਾਂ ਫ੍ਰੀ ਕਰ ਦਿਆਂਗੇ।
ਹੂੰ
ਠੀਕ ਆ, ਜਿਹੜਾ ਆਪਾਂ ਦੱਸਿਆ ਹੈਗਾ, ਤੇ ਬਾਕੀ ਰੇਟ 'ਚ ਵੀ ਮਾੜਾ ਮੋਟਾ ਹੋ ਜਾਊਗਾ।
ਠੀਕ ਆ। ਅੱਗੇ ਆ ਛੇ ਨੰਬਰ ਬੱਚਾ ਆ ਗਿਆ ਹਨਾ।
ਹਾਂਜੀ
ਇਹਦੀ ਵੀ ਬਾਈ ਕੁਆਲਿਟੀ ਚੈੱਕ ਕਰੋ ਬੱਚੇ ਦੀ। ਲੰਮੀਆਂ ਲੰਮੀਆਂ ਦਾ ਬਾਈ ਆਪਾਂ ਨੂੰ ਤਾਂ ਮੂੰਹੋਂ ਬੋਲਣ ਦੀ ਲੋੜ ਹੀ ਨਹੀਂ, ਕਿਉਂਕਿ ਆਪਦਾ।
ਬਾਈ, ਐਉਂ ਆ ਕੱਦ ਵਾਲੀਆਂ ਬੱਚੀਆਂ ਹੈਗੀਆਂ, ਕੱਦ ਪੂਰਾ ਫੁੱਲ ਕਰਨਾ ਬੱਚੀਆਂ ਨੇ ਅਜੇ, ਤੇ ਬਾਕੀ ਸਟਰੇਟਨੈਸ ਪੂਰੀ ਹੱਡੀ ਦੀ, ਤੇ ਲੱਤਾਂ ਲੁੱਤਾਂ ਪੂਰੀਆਂ ਸਿੱਧੀਆਂ ਬੱਚੀਆਂ ਦੀਆਂ, ਐ ਨਹੀਂ ਕੋਈ ਗੱਲ ਹੈਗੀ।
ਹੂੰ ਸਹੀ ਗੱਲ ਆ ਬਾਈ। ਫੇਸ ਚੈੱਕ ਕਰੋ ਬਾਈ ਲੈ ਬਰੀਡ। ਹੂੰ ਇਹ ਨਹੀਂ ਹੈਗਾ ਭਿੜਕੇ ਤੁਰਦੀਆਂ ਲੱਤਾਂ ਹਨਾ।
ਹਾਂ, ਨਾ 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 ਨਾ,
ਬਾਕੀ ਥਣ ਬਾਈ ਚਾਰ ਹੀ ਮਿਲਣਗੇ ਸਾਰੀਆਂ ਦੇ, ਕਿਸੇ ਦੇ ਫੋੜ ਸਾਗ ਨਹੀਂ ਨਹੀਂ ਲੈ।
ਚਾਰ ਚਾਰ ਹੀ ਥਣ ਸਾਰੀਆਂ। ਬਾਕੀ ਕੁਆਲਿਟੀ ਆ ਬਾਈ ਜੀ, ਕੁਆਲਿਟੀ ਆਪ ਹੀ ਦੱਸਦੀ।
ਇੱਕ ਗੱਲ ਬਈ ਹੋਰ ਆ, ਇਹ ਨਹੀਂ ਹੈਗੀ ਵੀ ਕੋਈ ਬੱਸੀ ਢਿੱਡਲ ਜੀ ਆ।
ਢਿੱਡਲ ਜੀ ਨਹੀਂ ਆਪਾਂ ਲੈਂਦੇ ਨਹੀਂ, ਢਿੱਡਲ ਦੀ ਆਹ ਹੱਡੀ ਬਹਿ ਜਾਂਦੀ, ਮੁੜ ਕੇ ਕੱਦ ਹੀ ਨਹੀਂ ਕਰਦੀ ਉਹ। ਹੁਣ ਅਗਲਾ ਜਿੰਨਾ ਮਰਜ਼ੀ ਕੱਦ ਕਰਾ ਲੇ ਇਹਨਾਂ ਤੋਂ।
ਹੂੰ ਇਹ ਹੁਣ ਤੁਸੀਂ ਐ ਲਾ ਲਓ ਵੀ ਪਤਲੀਆਂ ਪਤਲੀਆਂ ਪਈਆਂ, ਜਦੋਂ ਬਣਨਾ ਇਹਨਾਂ ਨੇ ਕਿੱਥੇ ਜਾ ਕੇ ਖੜਨਾ ਕਿ ਨਹੀਂ।
ਹਾਂ, ਹਾਈਟ ਨਾਲ ਬਾਈ ਜਿਹੜਾ ਉਹ ਵਧੂਗਾ, ਉਹਨੇ ਹਾਈ ਉਹਨੇ ਮੰਨ ਲਾ ਥੋੜਾ ਜਿਹਾ ਨਾਰਮਲ ਹੀ ਰਹਿਣਾ। ਆਹ ਚੀਜ਼ਾਂ ਹੁਣ ਡਾਕਟਰ ਦੱਸਦੇ ਹੈਗੇ ਆ ਵੀ ਆਹ ਪਸਲੀਆਂ ਦਾ, ਤਿੰਨ ਪਸਲੀਆਂ ਜਿਹੜੀਆਂ, ਇਹਨਾਂ ਦਾ ਥੋੜਾ ਥੋੜਾ ਗੈਪ ਦਿਸਣਾ ਚਾਹੀਦਾ।
ਹੂੰ ਦਿਸਣਾ ਚਾਹੀਦਾ ਬਈ।
ਠੀਕ ਆ, ਨਾ ਉਹ ਬਾਹਲਾ ਜਾਨਵਰ ਮੋਟਾ ਹੁੰਦਾ, ਨਾ ਬਾਹਲਾ ਰਾਜੀ ਹੁੰਦਾ।
ਹੂੰ
ਤੇ ਜੇ ਆਪਾਂ ਮਾਸ ਹੀ ਚੜਿਆ ਲੈ ਲਗੇ, ਮੋਟਾ ਲੈ ਲਗੇ ਚੰਮ, ਉਹਨਾਂ ਦੁੱਧ ਨਹੀਂ ਕੱਢਣਾ ਹੁੰਦਾ। ਪਤਲੀ ਚਮੜੀ ਚਾਹੀਦੀ ਹੈ, ਬਿਲਕੁਲ ਕਾਗਜ਼ ਵਰਗੀ,
ਹੂੰ ਲੈ ਬਈ ਇਹਨਾਂ ਦੀ ਚਮੜੀ ਚੈੱਕ ਕਰੋ ਸਾਰੀਆਂ ਦੀਆਂ, ਮਤਲਬ ਕਿ ਕੰਜ ਵਰਗੀ ਆ ਹਨਾ।
ਕਾਂ ਕਾਗਜ਼ ਵਰਗੀ ਪਤਲੀ ਚਮੜੀ, ਉਹਨੇ ਗਾਹਾਂ ਜਾ ਕੇ ਦੁੱਧ ਦੇਣਾ ਹੈਗਾ।
ਹੂੰ ਕਾਗਜ਼ ਵਰਗੀ ਹੈ ਬਈ, ਸਹੀ ਗੱਲ ਆ।
ਹੁਣ ਆਹ ਵੱਛੀ ਦੇਖੋ, ਕੰਨ ਦੇਖੋ ਲੈ, ਜਮਾਂ ਹੀ ਜਮਾਂ ਹੀ ਨਿੱਕਾ ਤੇ ਭੋਰਾ ਭੋਰਾ ਹੀ ਕੰਨ ਲੈ।
ਲਾਸਟ ਬੱਚਾ ਬਾਈ ਸੱਤ ਨੰਬਰ। ਕਿਆ ਬਾਤ ਆ, ਜਮਾ ਬਾਈ ਬਰੀਡ ਦੱਸਦੀ ਆ ਆਪਦੇ ਮੂੰਹੋਂ ਗੋਲ ਕਰਨਾ ਜਮਾ।
ਠੀਕ ਆ, ਗੋਲ ਕੰਨ ਆ ਜਮਾਂ,
ਤੇ ਬਾਕੀ ਜੇ ਗੱਲ ਕਰੀਏ ਨਾ ਸਰੀਰ ਦੀ, ਜਮਾ ਪੱਧਰ ਸਰੀਰ ਆ।
ਪੱਧਰ ਸਰੀਰ ਆ ਜਮਾਂ, ਐਨ ਬੋਡੀ ਸਟਰਕਚਰ ਪੂਰਾ ਸਟ੍ਰੇਟ ਆ, ਬੀ ਸੀ ਐਸ ਪੂਰਾ ਐਨ ਜਮਾਂ ਕੰਪਲੀਟ ਆ ਵੱਛੀ।
ਹੂੰ ਸਹੀ ਗੱਲ ਆ ਬਾਈ। ਹਰੇਕ ਚੀਜ਼ ਜੇ ਆਪਾਂ ਗੱਲ ਕਰੀਏ ਨਾ ਕੰਪਲੀਟ ਆ ਵੱਛੀ ਚ।
ਬਾਕੀ ਹੁਣ ਸੀਮਨ ਜਿਹੜੇ ਹੈਗੇ ਆ, ਜਿਹੜੇ ਕਈ ਬਾਈ ਕਹਿ ਦਿੰਦੇ ਸੀਮਨ, ਸੀਮਨ ਬਾਈ ਜੀ ਕੋਈ ਵੀ ਮਾੜਾ ਨਹੀਂ ਲਾਉਂਦਾ ਹੈਗਾ, ਸਾਰੇ ਹੁਣ ਚੰਗੇ ਡਾਕਟਰ ਸੀਮਨ ਵਰਤਦੇ ਹੈਗੇ ਆ।
ਹੂੰ ਹੂੰ
ਕੌਣ ਕਹਿੰਦਾ ਹੁੰਦਾ ਮੇਰੀ ਕੁਆਲਿਟੀ ਡਾਊਨ ਹੋਵੇ, ਹਨਾ? ਅਗਲਾ ਕਹਿੰਦਾ ਮੇਰੇ ਨਾਲ ਗਾਹਕ ਜੋੜਨਾ।
ਹੂੰ ਕਿਆ ਬਾਤ ਆ ਬਾਈ, ਸਹੀ ਗੱਲ ਆ। ਬਾਕੀ ਨਾ ਚੀਜ਼ ਆਪ ਹੀ ਦੱਸਦੀ ਆ।
ਤੇ ਬਾਕੀ ਚੀਜ਼ ਆਪ ਹੀ ਦੱਸਦੀ ਆ, ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਜਾਨਵਰ ਆਪ ਹੀ ਦੱਸੂਗਾ।
ਹੂੰ ਬਾਕੀ ਪਿੱਛੇ ਨਾ ਵਿੱਥ ਦੇ ਦਿਖਾਈ ਬਈ ਆ ਮਾੜੀ ਜੀ ਕਿੰਨੀ ਆ ਚੜਾਈ ਦੇਖੋ ਬਾਈ, ਕਿਆ ਬਾਤ ਆ ਲੈ।
ਹਾਂ, ਆਹ ਦੇਖੋ, ਆਹ ਚੜਾਈ ਦੇਖੋ ਪਿੱਛੇ ਦੀ ਕਿੰਨੀ ਹੈ। ਠੀਕ ਆ, ਪੂਰੀ ਚੜਾਈ ਹੈਗੀ ਆ। ਬਾਕੀ ਜਿਹੜਾ ਇਹਨਾਂ ਦਾ ਥਣਾਂ ਦਾ ਗੈਪ ਪੂਰਾ ਫੁੱਲ ਆ।
ਹੂੰ ਥਣਾਂ ਦਾ ਗੈਪ ਫੁੱਲ ਆ।
ਹਾਂ
ਲੈ ਬਾਈ ਗੁਲਾਬੀ ਗੁਲਾਬੀ ਥਣ ਪਿਆ, ਅੱਡੀ ਚਮਕ ਪਈ ਆ ਥਣਾਂ ਦੀ ਕਿ ਨਹੀਂ।
ਹਾਂਜੀ ਹਾਂ,
ਜਿਵੇਂ ਹੁਣ ਇੰਨੀਆਂ ਇੰਨੀਆਂ ਉਮਰਾਂ, ਛੋਟੀਆਂ ਉਮਰਾਂ 'ਚ ਥਣ ਏਡੇ ਏਡੇ ਆ ਤਾਂ ਬਾਈ ਉਦੋਂ।
ਇਹ ਤਾਂ ਫਿਰ ਇਹਨਾਂ ਨੇ ਤਾਂ ਗਾਹਾਂ ਜਾ ਕੇ ਬਾਈ ਜੀ ਬਣਨਾ ਕੁਛ। ਠੀਕ ਆ, ਜੇ ਹੁਣ ਅੱਜ ਇਹਨਾਂ ਦਾ ਜਿਹੜਾ ਸਟਰਕਚਰ ਆ ਪੂਰਾ ਵਧੀਆ, ਤੇ ਗਾਂ ਖੁਰਾਕ ਦੇ ਨਾਲ ਇਹਨਾਂ ਨੇ ਗਾਂ ਵਧੀਆ ਹੀ ਬਣਦੀਆਂ ਜਾਣੀਆਂ ਹੈਗੀਆਂ।
ਹੂੰ ਵਧੀਆ ਹੀ ਬਣਦੀਆਂ ਜਾਣਗੀਆਂ ਬਾਈ, ਜਾਇਜ਼ ਗੱਲ ਆ। ਬਾਕੀ ਅਗਲੇ ਦੀ ਬਾਈ ਸੇਵਾ ਸੰਭਾਲ ਆ।
ਹੁਣ ਜਿੰਨਾ ਕੁ ਆਪਾਂ ਰੇਟ ਮੰਗਿਆ ਹੈਗਾ, ਜਿੰਨਾ ਕੁ ਆਪਾਂ ਰੇਟ ਮੰਗਿਆ, ਇੰਨੇ ਰੇਟ ਦਾ ਤਾਂ ਦੋ ਮਹੀਨੇ ਚ ਪੱਛੀ ਦੁੱਧ ਪੀ ਜਾਂਦੀ, ਸਿੱਧੀ ਹਿਸਾਬ ਦੀ ਗੱਲ ਆ।
ਹੂੰ
ਇਹਦਾ ਦੁੱਧ ਦਾ ਮੁੱਲ ਹੀ ਅਗਲਾ ਮੰਨ ਕੇ ਆਵੇ, ਦੁੱਧ ਦਾ ਵੀ ਨਹੀਂ ਖਰਚਾ ਇਹ ਪੂਰਾ ਹੁੰਦਾ।
ਹੂੰ ਹੂੰ
ਹਾਂ,
ਬਾਕੀ ਆਏ ਆ ਬਾਈ ਰੇਟ ਮਤਲਬ ਕਿ ਜਾਇਜ਼ ਅੱਗੇ ਵੀ ਹੁੰਦੇ ਤੇ ਰੇਟ ਜਮਾ ਜਾਇਜ਼ ਬਾਈ ਦੇ ਅੱਜ ਵੀ ਆ।
ਜੇ ਕੋਈ ਸਾਰੀਆਂ ਵੱਛੀਆਂ ਇਕੱਠੀਆਂ ਲੈ ਲੂਗਾ, ਕਿਸੇ ਵੀਰ ਨੇ ਫਾਰਮ ਤਿਆਰ ਕਰਨਾ, ਸਾਰੀਆਂ ਵੱਛੀਆਂ ਇਕੱਠੀਆਂ ਲੈਂਦਾ ਤਾਂ ਆਪਾਂ ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਮੰਗਾ ਲਏ, ਸਾਰੀਆਂ ਵੱਛੀਆਂ ਆਪਾਂ ਫ੍ਰੀ ਡਿਲੀਵਰੀ ਕਰਕੇ ਆਵਾਂਗੇ।
ਹੂੰ ਹੂੰ ਲੈ ਬਾਈ ਚੱਕੋ, ਜਮਾ ਬਾਈ ਨੇ ਇੱਕ ਆਫਰ ਦੇਤਾ। ਬਾਈ ਕਹਿੰਦਾ ਜੇ ਕੋਈ ਇਕੱਠੀਆਂ ਸਾਰੀਆਂ ਹੀ ਲੈਂਦਾ ਨਾ ਤਾਂ ਪੰਜਾਬ 'ਚ ਜਿੱਥੇ ਮਰਜ਼ੀ ਮੰਗਾ ਲਿਓ, ਫ੍ਰੀ ਡਿਲੀਵਰੀ ਹੋ ਜਾਊਗੀ।
ਹਾਂਜੀ, ਬਾਕੀ ਕਿਸੇ ਦੀ ਫੋੜ ਛਾਂਗ ਨਾ ਹੋਊਗੀ, ਠੀਕ ਆ, ਜੋ ਚੀਜ਼ ਦੱਸਿਆ ਉਹਨੀ ਪੂਰੀ ਹੋਊਗੀ, ਨਾ ਕੋਈ ਆਪਾਂ ਜ਼ੂਮ ਕਰਕੇ ਵੀਡੀਓ ਬਣਾਈ ਹੈਗੀ ਆ, ਠੀਕ ਆ ਜੀ।
ਠੀਕ ਆ। ਹੂੰ ਹੂੰ
ਜਮਾਂ ਜੋ ਹੈਗਾ ਉਹੀ ਮਿਲੂਗਾ, ਐ ਨਹੀਂ ਵੀ ਕੋਈ ਗਲਤ ਚੀਜ਼ ਦੇਵਾਂਗੇ ਕੋਈ ਵੀ, ਉਹ ਜੀ ਵਾਧੂ ਆਪਾਂ ਗੱਲ ਨਹੀਂ ਕਰਦੇ ਹਨਾ।
ਹੂੰ ਠੀਕ ਹੈ ਵੀਰੇ। ਤੇ ਨਗ ਸੀਗੇ ਬਾਈ ਕੋਲੇ ਬਾਈ ਸੱਤ, ਆਪਾਂ ਸੱਤ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।